ਲੇਕਿਨ ਕੱਲ੍ਹ ਇੱਕ ਆਣ ਕੇ ਉੱਥੇ ਕੁੱਤੀ ਬਿੱਲੀ ਭਾਨਾ ਸਿੱਧੂ ਆਣ ਕੇ ਬਕਵਾਸ ਕਰੀ ਜਾਂਦਾ ਜਲੰਧਰ ਦੇ ਵਿੱਚ, ਉਹਦੇ ਨਾਲ ਮਿਨਹਾਸ ਹੋਰ ਕਈ ਬੰਦੇ ਜਿਨ੍ਹਾਂ ਨੂੰ ਕੁੱਤੀਆਂ ਨਹੀਂ ਪੁੱਛਦੀਆਂ, ਉਹ ਬੰਦੇ ਕੱਲ੍ਹ ਆਣ ਕੇ ਉੱਥੇ ਬਕਵਾਸ ਕਰਕੇ ਗਏ, ਧਰਨੇ ਲਾ ਕੇ ਗਏ ਆ। ਹੁਣ ਮਸੀਹ ਭਾਈਚਾਰਾ ਜਿਹੜਾ ਉਹ ਵੀ ਧਰਨਾ ਲਾਊਗਾ। ਔਰ ਪ੍ਰਸ਼ਾਸਨ ਨੂੰ ਮੈਂ ਜਲੰਧਰ ਨੂੰ ਮੈਂ ਇਹ ਦੱਸਣਾ ਚਾਹਣਾ, ਹੁਣ ਤੁਸੀਂ ਵੀ ਤਿਆਰ ਰਹੋ। ਤੁਸੀਂ ਜਿਹੜੇ ਇਹਨਾਂ ਦੀ ਪਿੱਠ ਪੁਸ਼ਤੈਨੀ ਕਰਦੇ ਹੋ, ਤੁਸੀਂ ਜਿਹੜੇ ਇਹ ਲੋਕ ਜਿਹੜੇ ਮਸੀਹ ਧਰਮ ਦੇ ਖਿਲਾਫ ਕੰਮ ਕਰ ਰਹੇ ਆ, ਤੁਸੀਂ ਉਹਨਾਂ ਦੇ ਨਾਲ ਖੜੇ ਹੋ, ਇਸ ਲਈ ਤੁਸੀਂ ਸਾਨੂੰ ਇਨਸਾਫ ਨਹੀਂ ਦਵਾ ਰਹੇ। ਸੋ ਇਹ ਫੈਸਲਾ ਜਿਹੜਾ ਅਸੀਂ ਕੀਤਾ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੇ, ਇਹ ਅਸੀਂ ਕਿਸੇ ਦੀ ਗੱਲ ਨਹੀਂ ਹੁਣ ਸੁਣਨੀ, ਕਿਉਂਕਿ ਅਸੀਂ ਇਹ ਜਿਹੜੀਆਂ ਤੁਸੀਂ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋਰ ਦਿੰਦੇ ਹੋ ਔਰ ਜਿਹੜੇ ਲੋਕ ਸਾਡੇ ਵਿਰੋਧੀ ਆ, ਤੁਸੀਂ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋ ਕਿ ਕਰੀ ਜਾਓ ਜੋ ਕਰਨਾ ਵਾ, ਅਸੀਂ ਕੁਝ ਨਹੀਂ ਇਹਨਾਂ ਤੁਹਾਨੂੰ ਕੁਝ ਕਹਿਣਾ। ਹੁਣ ਇਹ ਬਰਦਾਸ਼ਤ ਤੋਂ ਬਾਹਰ ਆ ਔਰ ਕੋਈ ਵੀ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਅਸੀਂ ਸੋਮਵਾਰ ਧਰਨਾ ਲਾ ਕੇ ਅਸੀਂ ਪੂਰੇ ਪ੍ਰਸ਼ਾਸਨ ਨੂੰ ਦੱਸਾਂਗੇ ਕਿ ਮਸੀਹ ਦੇ ਖਿਲਾਫ, ਮਸੀਹ ਪਾਸਟਰਾਂ ਦੇ ਖਿਲਾਫ, ਮਸੀਹ ਚਰਚਾਂ ਦੇ ਖਿਲਾਫ ਬੋਲਣ ਵਾਲੇ ਲੋਕਾਂ ਦਾ ਅਸੀਂ ਉਹਨਾਂ ਕੋਲ ਇਨਸਾਫ ਲੈਣਾ ਵਾ। ਔਰ ਜੇ ਤੁਸੀਂ ਸਾਨੂੰ ਇਨਸਾਫ ਨਹੀਂ ਦਿਓਗੇ, ਇਹ ਧਰਨਾ ਅਣਮਿੱਥੇ ਸਮੇਂ ਲਈ ਅਸੀਂ ਕਰਾਂਗੇ। ਬਹੁਤ ਬਹੁਤ ਧੰਨਵਾਦ।